ਚੜ੍ਹਦੀ ਕਲਾ। ਪਹਿਲਾਂ ਮੁਬਾਰਕਾਂ ਇਹ ਝੋਟਾ ਬੰਨ੍ਹਣ ਲਈ। ਲਓ ਜੀ, 6055 ਝੋਟਾ ਲਿਆਂਦਾ। ਉਹ ਜਿਹੜਾ ਕਹਿੰਦੇ ਆ ਮਹਿੰਗਾ ਝੋਟਾ, ਉਹ ਲਿਆਂਦਾ ਜੀ। ਕਿਆ ਬਾਤ ਹੈ, ਕਿਆ ਬਾਤ ਹੈ। ਰਾਤੀਂ ਮੈਂ ਕਹਿੰਦਾ ਇਹਨੂੰ ਦਰਸ਼ਨ ਮੇਲੇ ਕਰਾ ਲਿਆਏ। ਤੇ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ। ਦਿਓ ਫਿਰ ਸੰਦੇਸ਼ ਨਵੀਂ ਨੌਜਵਾਨ ਪੀੜ੍ਹੀ ਨੂੰ ਵੀ ਫਤਿਹਗੜ੍ਹ ਸਾਹਿਬ ਬੜੀ ਸ਼ਾਂਤੀ ਨਾਲ ਜਾਇਓ।
ਹਾਂਜੀ, ਹਾਂਜੀ, ਸਾਰਿਆਂ ਨੂੰ ਬੇਨਤੀ ਹੈ ਜੀ, ਕਿਉਂਕਿ ਬਹੁਤ ਵੱਡੀ ਸ਼ਹਾਦਤ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਮਹਾਰਾਜ, ਮਾਤਾ ਗੁਜਰ ਕੌਰ ਜੀ। ਇੱਕ ਆਪਣੇ ਜਦੋਂ ਘਰ ਤੋਂ ਤੁਰਨਾ, ਇੱਕ ਅਹਿਸਾਸ ਲੈ ਕੇ ਜਾਈਏ, ਇਹ ਨਹੀਂ ਵੀ ਸਿਸਟਮ 'ਚ ਬੜੇ ਬੜੇ ਡੰਮ ਡੰਮ ਕੀਤੇ, ਲੰਗਰਾਂ 'ਚ ਪ੍ਰਸ਼ਾਦਾ ਛਕ ਕੇ ਆ ਗਏ। ਇੱਕ ਅਹਿਸਾਸ ਦੀ ਲੋੜ ਹੈ। ਹਾਲਾਂਕਿ ਮੈਂ ਵੀ ਉਹਨਾਂ ਚੀਜ਼ਾਂ ਤੇ ਖਰਾ ਨਹੀਂ ਉਤਰਦਾ। ਧਰਮ ਲਈ ਆਪਾ ਆਪ ਵਾਰ ਦੇਣਾ, ਉਮਰ ਸਿਰਫ 7 ਤੇ 9 ਸਾਲ ਹੈ ਜੀ। ਤੇ ਅੱਜ ਅਸੀਂ ਕਿੱਥੇ ਖੜ੍ਹੇ ਆਂ ਸਿੱਖਾਂ ਦੇ ਘਰ ਜੰਮ ਕੇ, ਇਹ ਵੀ ਸੋਚਣ ਦੀ ਬਹੁਤ ਵੱਡੀ ਲੋੜ ਹੈ। ਤੇ ਗੁਰੂ ਸਾਹਿਬ ਕਿਰਪਾ ਕਰਨ। ਚਲੋ ਮੈਂ ਤਾਂ ਖੁਦ ਨਹੀਂ ਇੰਨਾ ਖਰਾ ਉਤਰ ਸਕਦਾ, ਪਰ ਗਾਹਾਂ ਆਪਣੇ ਯੋਧੇ ਨੂੰ ਕੋਸ਼ਿਸ਼ ਕਰ ਰਹੇ ਕਿ ਚਲੋ ਇਹ ਇਹਨਾਂ ਨੂੰ ਇਸ ਗੱਲ ਦਾ ਹੈਗਾ, ਇਹ ਆਪਣੇ ਦਾਦੇ ਪਰ ਹੈ, ਸਾਡਾ ਤਾਂ ਥੋੜ੍ਹਾ ਜਿਹਾ ਕੰਮ ਹੋਰ ਤਰ੍ਹਾਂ ਦਾ ਹੈ, ਪਰ ਇਹ ਆਪਣੇ ਪੂਰਾ ਦਾਦੇ ਪਰ ਹੈ। ਗੁਰੂ ਸਾਹਿਬ ਕਿਰਪਾ ਕਰਨ। ਸਾਰੀਆਂ ਸੰਗਤਾਂ ਨੂੰ ਸੁਨੰਮਰ ਬੇਨਤੀ, ਕੱਲ੍ਹ ਨੂੰ ਵੀ ਅਸੀਂ ਦਰਸ਼ਨ ਦੀਦਾਰਿਆਂ ਨੂੰ ਜਾਣਾ ਜੀ, ਤੇ ਸਾਰੀਆਂ ਪਿੰਡਾਂ ਚੋਂ ਸਾਹਿਬਜ਼ਾਦਿਆਂ ਨੂੰ ਉੱਥੇ ਹੋਣ ਲਈ, ਆਪਣਾ ਸੀਸ ਝੁਕਾਉਣ ਲਈ ਫਤਿਹਗੜ੍ਹ ਸਾਹਿਬ ਸਾਰੀਆਂ ਸੰਗਤਾਂ ਨੂੰ।
ਠੀਕ ਹੈ ਜੀ, ਇਹ ਤੇ ਸਾਡੇ ਪੰਮਾ ਭਾਜੀ ਜੀ, ਇਹਨਾਂ ਦਾ ਸੰਦੇਸ਼ ਮੰਨ ਲਿਓ, ਆਪ ਹੀ ਸਿੱਖੀ ਨਾਲ ਜੁੜੇ ਆ।
ਨਹੀਂ, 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 ਸੰਦੇਸ਼ ਆਂਦੇ ਜੋਗੇ ਨਹੀਂ ਬਾਬਾ ਜੀ, ਬੇਨਤੀਆਂ ਜੀ।
ਬੇਨਤੀਆਂ ਸਮਝ ਲਓ ਜੀ। ਤੇ ਫੇਰ ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਤੁਹਾਡਾ, ਹਮੇਸ਼ਾ ਹੌਸਲਾ ਮੈਂ ਪੜ੍ਹਦਾ ਰਹਿੰਦਾ ਤੇ ਇੰਸਟਾਗ੍ਰਾਮ ਤੇ ਜਾਂ ਆਪਣਾ ਜਿਹੜਾ ਪੇਜ ਬਣਾਇਆ ਵਾ, ਤੇ ਤੁਹਾਡਾ ਹੱਲਾਸ਼ੇਰੀ ਆਉਂਦੀ ਰਹਿੰਦੀ, ਇਸ ਕਰਕੇ ਤੁਹਾਡਾ ਬਹੁਤ ਧੰਨਵਾਦ।
ਤੇ ਹੁਣ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਗੀਤ ਦੋ ਬੋਲ ਸੁਣਾ ਦਿਓ ਜਿਹੜਾ।
ਉਹ ਨੀਹਾਂ ਵਿੱਚ ਲਾਲ ਦਿਸਣ, ਬੈਠੀ ਠੰਡੇ ਬੁਰਜ 'ਚ ਦਾਦੀ, ਦੱਸ ਦੇਵੋ ਬੱਚਿਆਂ ਨੂੰ, ਇਹ ਕ੍ਰਿਸਮਸ ਨਹੀਂ ਸਾਡੀ। ਨੀਹਾਂ ਵਿੱਚ ਲਾਲ ਦਿਸਣ, ਬੈਠੀ ਠੰਡੇ ਬੁਰਜ 'ਚ ਦਾਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਪੰਮੇ ਭਾਜੀ ਨੇ ਜਾਣਾ ਜੀ, ਅਸੀਂ ਬਹੁਤਾ ਟਾਈਮ ਲੈਣਾ ਨਹੀਂ ਹੈਗਾ। ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਠੀਕ ਹੈ ਜੀ। ਆ ਲਓ ਜੀ, ਨਵਾਂ ਝੋਟਾ ਲਿਆਂਦਾ ਜੀ। ਤੇ ਮੈਨੂੰ ਵੀ ਅਚਾਨਕ ਮਿਲ ਗਏ, ਮੈਂ ਘਰਾਂ ਨੂੰ ਜਾ ਰਿਹਾ ਸੀ ਤੇ ਮੈਂ ਕਿਹਾ ਚਲੋ ਸਾਹਮਣੇ ਦਰਸ਼ਨ ਹੋ ਗਏ। ਹਾਂਜੀ, ਅੱਜ ਤੁਹਾਨੂੰ ਮਿਲਾਉਂਦੇ ਆ ਪੰਜਾਬ ਦੀ ਵੱਡੀ ਸ਼ਖਸੀਅਤ, ਸਾਡੇ ਪੰਮਾ ਭਾਜੀ ਨਵਾਂ ਟਰੈਕਟਰ ਲਿਆਏ ਐ। ਤੇ ਪਹਿਲਾਂ ਤਾਂ ਇਹਨਾਂ ਨੂੰ ਵਧਾਈਆਂ ਦਈਏ। ਸਤਿ ਸ੍ਰੀ ਅਕਾਲ ਪੰਮੇ ਭਾਜੀ।